ਜੀ ਸਿੰਘ ਜੀਮਾ ਬਟਾਲਾ ਪਹੁੰਚੇ ਜਿੱਥੇ ਉਹਨਾਂ ਨੇ ਅਕਾਲੀ ਵਰਕਰਾਂ ਨਾਲ ਮੀਟਿੰਗ ਕੀਤੀ। ਸਮੂਹ ਕੇ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਯਾਕੂ ਕ੍ਰਿਸ਼ਮ ਸਿੰਘ ਮਜੀਠੀਆ ਵੀ ਮੌਜੂਦ ਸਨ। ਤੋਂ ਆ ਵੱਲੋਂ ਭਾਜਪਾ ਦੇ ਅਰਮਾਤ ਦੇ ਪਾਰਟੀਆਂ ਦੇਖੇ ਨਿਸ਼ਾਨੇ ਸਾਧੇ ਗਏ। ਉਹਨਾਂ ਕਹਿੰਦੇ ਕਿ ਸ਼ਵਾਰਥ ਲੋਕ ਇਹਨਾਂ ਲੋਕ ਨੂੰ ਨਹੀਂ ਲਗਾਉਣਗੇ ਅਤੇ ਲੋਕ ਇਹਨਾਂ ਨੂੰ ਸਭ ਕੁਝ ਸਿਖਾ ਕੇ ਹੀ ਤਮਲਾਣਗੇ। ਉਹਨਾਂ ਕਹਿੰਦੇ ਆਮ ਆਦਮੀ ਪਾਰਟੀ ਕੋਲ ਜਹਾਂ ਬਚਤ ਤੇ ਦੀਦਵਾਰ ਨਹੀਂ ਹਨ ਇਸ ਲਈ ਉਹ ਐਮਪੀ ਡਿਟੈਕਟਰ ਐਮ ਐਲ ਐ ਨੂੰ ਦੇ ਰਹੇ ਹਨ ਉਹਨਾਂ ਕਾਕੇ ਖਤਾਸਪੁਰ ਚ ਅਕਾਲੀ ਵਰਕਰਾਂ ਚ ਪਾਰੀ ਜੁਸ਼ਾ ਤੇ ਈਸ਼ਵਰ ਦਾਤ ਦੇ ਜੀ ਸਿੰਘ ਜੀਮਾ ਇਥੋਂ ਵਢੀਲੀ ਨਾਲ ਜਿੱਤ ਪ੍ਰਾਪਤ ਕਰਨਗੇ ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨਨ ਤੋਂ ਬਾਅਦ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਸਤਸਿਕ ਨਗਰ ਦੇ ਵਿੱਚ ਪਹੁੰਚਿਆ ਇਹ ਸਾਰੇ ਪੈਨਾ ਭਰਾਵਾਂ ਨੇ ਬਹੁਤ ਹੀ ਜੋਸ਼ ਤੇ ਨਾਲ ਸਵਾਗਤ ਕੀਤਾ ਬਹੁਤ ਵੱਡਾ ਮਾਣ ਕੀਤਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜਿਲ੍ਹਾ ਜਥੇਦਾਰ ਸਾਹਿਬਾਨ ਨੇ ਹਲਕੇਨ ਚਾਰ ਸੇ ਬਣ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿੰਨਾ ਸਾਰਿਆਂ ਨੇ ਦਲਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇੱਥੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਲੜਨੀ ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਅਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਬਹਿਰਮਿੰਦਰ ਸਾਹਿਬ ਦਰਸ਼ਨ ਕਰਕੇ ਆਇਆ ਔਰ ਜਦੋਂ ਦਾ ਮੈਂ ਹਲਕੇ ਚ ਐਂਟਰ ਕੀਤਾ ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ ਅਕਾਲੀ ਵਰਕਰ ਅਰਗੂ ਸਹਿਬਾਨ ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਹੈ ਕਿ ਕਿੰਨੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼ਰਮਣੀ ਅਕਾਲੀ ਦਲ ਦੇ ਇਸ ਫੈਸਲੇ ਤੇ ਉੱਤੇ ਜਿਹੜੀ ਆ ਸਾਰਿਆਂ ਨੇ ਪ੍ਰਗਟ ਕੀਤੀ ਸਰਦਾਰ ਬਿਕਰਮ ਸਿੰਘ ਜੀਠਾ ਸਾਹਿਬ ਦਾ ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ اور ਬਾਜੇ ਦੇ ਸਾਡੇ ਜਰਨਲਿਸਟ ਉਹਨਾਂ ਨੇ ਵੀ ਉੱਚੇ ਤੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ ਉਹਨਾਂ ਦਾ ਧੰਨਵਾਦ ਅੱਜ ਨਸ਼ਹਿਰਾ ਮੱਜਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸੇ ਬੰਨ ਨਾਲ ਅਸੀਂ ਗੱਲਬਾਤ ਕਰਾਂਗੇ ਬਾਕੀ ਜਿਹੜੇ ਇਸ਼ੂਜ਼ ਹੈ ਉਹ ਮੈਂ ਮਜੀਠਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਜੀ ਜਦੋਂ ਤੇ ਸਵਾਲ ਇਹ ਨਾਲ 2002 ਦੇ ਵਿੱਚ ਲੱਛ ਹੋ ਗਿਆ ਸੀ ਉਸ ਤੋਂ ਬਾਅਦ ਕਿੰਨਾ ਕਿ ਚੁਣੌਤੀਆਂ ਲੱਗਦੀਆਂ ਕਿੰਨਾ ਕੋਖਾ ਲੱਗਦਾ ਹੈ ਸੌਖਾ ਲੱਗਦਾ ਕੀ ਫੇਸ ਕਰਨਾ ਪਊਗਾ ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਦੁਕਾਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖੀਆਂ ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂਲ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ ਗੁੰਮਰਾਹਕੁਨ ਪ੍ਰਚਾਰ ਹੋਇਆ ਸੋਸ਼ਲ ਮੀਡੀਆ ਦਾ ਲੀਕਸ ਹੋਇਆ ਜਿੱਥੇ ਨਵੇਂ ਕਈ ਮੁੱਦੇ ਪੜਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸਚਾਈ ਨਹੀਂ ਸੀ ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ ਕਾਂਗਰਸ ਨੇ ਵੀ ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ 5 ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੁਕਣੇ ਦੇਖ ਲਿਆ ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹਰ ਘਰ ਦੇ ਵਿੱਚ ਇੱਕ ਨੌਕਰੀ ਦੇਵਾਂਗੇ ਨਸ਼ਾ ਪੰਜਾਬ ਤੋਂ 4 ਹਫ਼ਤਿਆਂ 'ਚ ਖਤਮ ਕਰ ਦੇਵਾਂਗੇ ਬੇਅਦਬੀਆਂ ਦੇ ਬਰਜ਼ਾ ਬੜਾ ਕੁਝ ਕਿਹਾ ਸੀ ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਹਿਬ ਦੀ ਸੌਂ ਖਾ ਕੇ ਇੱਕ ਵੀ ਵਾਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ ਚਲੋ ਉਹ ਤਾਂ ਹੁਣ ਬੀਜੇਪੀ 'ਚ ਚਲੇ ਗਏ ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ ਆ ਤੁਹਾਡੇ ਉਹਨਾਂ ਦਾ ਸਾਹਿਬ ਵੀ ਉੱਥੇ ਸੀ ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ ਜਿਹੜੇ ਨਾਲ ਖੜਕੇ ਉੱਥੇ ਜਿਹੜੇ ਆ ਉਸ ਵੇਲੇ ਨਾਰੇ ਲਾ ਰਹੇ ਸੀ ਜਕਾਰੇ ਲਾ ਰਹੇ ਸੀ ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ ਤੇ ਕੀ ਇਹ ਵਿਅਤਵੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੇ ਅੱਜ ਤੁਸੀਂ 5 ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਦੱਸਣ ਨੂੰ ਕੁਝ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਿਉਂ ਹੋਏ ਉਹ ਕਸਮ ਝੂਠੀ ਕਿਉਂ ਗਈ ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਆ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼ ਬਹੁਤ ਵੱਡਾ ਐਲਾਨ ਸੀ ਬਣਾ ਲੋਕਾਂ ਨੇ ਸਮਰਥਨ ਕੀਤਾ ਅੱਜ ਕੇਜਰੀਵਾਲ ਕਿੱਥੇ ਹੈ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾਰ ਜੇਲ੍ਹ ਦੇ ਵਿੱਚ ਬੰਦ ਹੈ ਔਰ ਹੁਣ ਕੋਈ ਸਿਆਸੀ ਟਿਕਾ ਟਿੱਪਣੀ ਦੀ ਗੱਲ ਨਹੀਂ ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ ਇਹਨੇ ਪੈਸੇ ਲਏ ਆ ਪੈਸੇ ਲੈ ਕੇ ਅੱਗੇ ਦਿੱਤੇ ਆ ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲਵ ਹੋਇਆ ਤੇ ਅੱਜ ਹਾਲੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ ਇਹ ਨੈਤਿਕਤਾ ਇਹਨਾਂ ਲੋਕਾਂ ਦੀ ਆ ਪੰਜਾਬ ਵਾਲਿਆਂ ਨੇ ਵੀ ਹੁਣ ਅਸੀਂ ਪੁੱਛਦੇ ਆ ਕਿ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ ਕੀ ਸ਼ੇਤੇ ਆਜਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਇੰਨੀ ਵੱਡੀ ਸ਼ਹਾਦਤ ਦਿੱਤੀ ਸੋ ਇਸ ਕਰਕੇ ਹੁਣ ਸਾਰਾ ਕੁਝ ਐਸਵੇ ਨਿਕਾ ਹੋ ਗਿਆ ਲੋਕੀ ਫੇਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਵੈਲਪਮੈਂਟ ਨੂੰ ਅਮਨ ਨੂੰ ਸ਼ਾਂਤੀ ਨੂੰ ਭਾਈਚਾਰਕ ਸਾਂਝ ਨੂੰ ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਹੈ ਡਵੈਲਪਮੈਂਟ ਦਾ ਕਿ ਇਨਕਲਾਬ ਲਿਆਦਾ ਸੀ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸਰਕਾਰ ਨੇ ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਨੀ ਇਸ ਕਰਕੇ ਕੋਈ ਚੁਣੌਤੀ ਨਹੀਂ ਹੈ ਜੀਮਾ ਸਾਹਿਬ ਜੀ ਚਿੰਤਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਔਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ ਜੀਮਾ ਜੀ ਜੇ ਗੱਲ ਕੀਤੀ ਜਾਵੇ ਤਾਂ ਈਨਵਾਰ ਜਿਹੜੇ ਨੇ ਜਿਆਦਾਤਰ ਐਮਐਲਏ ਉਤਾਰੇ ਜਾ ਰਹੇ ਨੇ ਗੁਰਦਾਸਪੁਰ ਹਲਕੇ ਤੋਂ ਐਮਐਲਏ ਅਮਨ ਸ਼ੇਸ਼ਨ ਸ਼ਾਹੀ ਕਲਸੀ ਨੂੰ ਉਤਾਰੇ ਤੱਕ ਕਾਂਗਰਸ ਵੱਲੋਂ ਵੀ ਸ਼ਾਇਦ ਹੀ ਐਮਐਲਏ ਨੂੰ ਲਿਆਂਦਾ ਜਾਵੇ ਮੌਜੂਦਾ ਤਾਂ ਅੱਗੇ ਪਾਰਟੀਆਂ ਦੋ ਲੀਡਰ ਦੋ ਉਮੀਦਵਾਰ ਦੋ ਫਿਰ ਪਾਰਟੀਆਂ ਵੀ ਚਾਰ ਤੋਂ ਉਮੀਦਵਾਰ ਵੀ ਚਾਰ ਕਿਸ ਤਰ੍ਹਾਂ ਦੇ ਮੁਕਾਬਲਾ ਕਰੇ ਪਹਿਲਾਂ ਪਹਿਲਾਂ ਤਾਂ ਐਮਐਲਏ ਨਹੀਂ ਉਤਾਰੇ ਜਿਹੜੀ ਪਹਿਲੀ ਲਿਸਟ ਸੀ ਮੰਤਰੀ ਉਤਾਰਨੇ ਪਏ ਕਿਉਂਕਿ ਹੁਣ ਆਮ ਆਦਮੀ ਦੋ ਸਾਲਾਂ ਚ ਪੰਜਾਬ ਚ ਖਤਮ ਹੋ ਗਿਆ ਜਿਹੜਾ ਸੀ ਨਾ ਕਿ ਅਸੀਂ ਦੁਕਾਨਾਂ ਵਾਲੇ ਜਿਹੜੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਆ ਅਸੀਂ ਪਿੰਚਰਾਂ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ ਅਸੀਂ ਟੈਲੀਫੋਨ ਪੇਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ ਹੁਣ ਅੱਜ ਕੋਈ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ ਕਿਤੇ ਐਮਐਲਏ ਖੜਾ ਕਰ ਰਿਹਾ ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਉਹ ਖੜਾ ਕਰ ਲੱਗਦਾ ਨਹੀਂ ਮੁਕਾਬਲਾ ਇਹ ਅਸਲੀਅਤ ਹੈ ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਏ ਪੰਜਾਬ 'ਚ ਕਿ ਹੁਣ ਆ ਇਸ ਮੂਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਸਾਡਾ ਚੰਗੀ ਗੱਲ ਇਹਨਾਂ ਚਿਹਰਿਆਂ ਨੂੰ ਟਾਈਮ ਸਰ ਸਜ਼ਾ ਮਿਲਦੀ ਉਹਦਾ 5 ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ ਲੋਕੀ ਹੁਣੇ ਦੇ ਦੇਣਗੇ ਪਰ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਹੁਣ ਕਿੱਥੇ ਗਏ ਕਹਿੰਦੇ ਸੀ ਐਡੇ-ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ ਸੀਈਓ ਆ ਰਹੇ ਆ ਵਰਲਡ ਲੈਵਲ ਦੇ ਇਕਨੋਮਿਸਟ ਆ ਰਹੇ ਆ ਹੋਰ ਕਈ ਕੁਛ ਆ ਰਹਿਆ ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ ਕਿਹੜੀ ਪਾਰਟੀ ਵੱਲੋਂ ਲੱਗਦੀ ਤੁਹਾਨੂੰ ਐਸ ਜਿਹੇ ਤਿੰਨ ਪਾਰਟੀਆਂ ਤੁਹਾਡੇ ਸਾਹਮਣੇ ਕਾਂਗਰਸ ਗਿਆ ਔਰ ਐਸ ਜਿਹੇ ਆਮ ਆਦਮੀ ਪਾਰਟੀ ਬੀਜੇਪੀ ਚਣੌਤੀ ਕੀ ਦੀ ਮੰਨਦੇ ਹੋ ਕਿਹੜੀ ਪਾਰਟੀ ਦੀ ਦੇਖੋ ਸਾਨੂੰ ਕੋਈ ਚਣੌਤੀ ਨਹੀਂ ਚਣੌਤੀ ਉਹਨਾਂ ਨੂੰ ਆ ਅਸੀਂ ਦਿੱਲੀ ਵਾਲਿਆਂ ਤੋਂ ਵੀ ਪੈਸੇ ਪੈਸੇ ਦਾ ਹਿਸਾਬ ਲੈਣਾ ਜਾਂ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਹਾਲ ਹੋ ਗਿਆ ਅੱਜ ਜਿਹੜੇ ਕਿਸਾਨ ਦੇ ਉੱਤੇ ਤਸ਼ੱਦਦ ਹੋਇਆ ਗੋੜੀਆਂ ਚੱਲੀਆਂ ਕਿਸਾਨੀ ਦੇ ਨਾਲ ਵਾਅਦਾ ਖਿਲਾਫੀ ਹੋਈ ਹੈ ਐਮਐਸਬੀ ਦੀ ਗਰੰਟੀ ਜਿਹੜੀ ਨਹੀਂ ਦਿੱਤੀ ਗਈ ਜਿਹੜੇ ਬੰਦੀ ਸਿੰਘ ਸਾਡੇ ਰਿਹਾ ਕਰਨੇ ਸੀ ਉਹ ਨਹੀਂ ਕੀਤੇ ਗਏ ਜਿਹੜਾ ਦੇਸ਼ ਦੇ ਵਿੱਚ ਸੰਵਿਧਾਨ ਦੀ ਤਬਦੀਲੀ ਕਰਨ ਦੇ ਤੁਸੀਂ ਜਿਹੜੀਆਂ ਮਨਸੂਬੇ ਘੜ ਰਹੇ ਹੋ ਇਨਾ ਦਾ ਜਵਾਬ ਉਹਨਾਂ ਤੋਂ ਪੁੱਛਣਾ ਜੀ ਕਾਂਗਰਸ ਵਾਲਿਆਂ ਤੋਂ ਆ ਸੌ ਵਾਲੀ ਗੱਲ ਕੁਛ ਨਹੀਂ ਤੇ ਆਮ ਆਦਮੀ ਪਾਰਟੀ ਵਾਲਿਆਂ ਤੋਂ ਸਾਰਾ ਕੁਝ ਪੁੱਛਣਾ ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਸਭਾ ਸੀਰਪੁਰ ਦਾਸਪੁਰ ਤੋਂ ਪੀ.ਐਚ. ਚੌਥੇ ਨੰਬਰ ਤੇ ਕੌਣ ਹੋ ਸਕਦਾ ਹੈ ਆ ਸਭ ਤੋਂ ਜਿਹੜੇ ਪਿੱਛੇ ਤੋਂ ਜਨ ਵੀ ਚੜੂ ਆ ਜੀ ਇਹ ਪਾਰਟੀਆਂ ਚਾਰ ਤੁਸੀਂ ਕਹਿੰਦੇ ਨਾ ਹੁਣ ਤਿੰਨ ਹੀ ਰਹਿ ਜਾਣਗੀਆਂ ਫਿਰ ਇਹ ਚੌਥੀ ਤਾਂ ਚੌਥੀ ਦਾ ਇਲੈਕਸ਼ਨ ਤੋਂ ਬਾਅਦ ਲੱਭਦੀ ਨਹੀਂ ਇਹ ਦਾ ਦਬਾਅ ਕਿੰਨਾ ਬਕਿੰਦੇ ਹਾਂਜੀ ਸਰਕਾਰ ਦਾ ਮੌਜੂਦਾ ਸਰਕਾਰ ਦਾ ਦਬਾਅ ਕਿੰਨਾ ਬਕਿੰਦੇ ਤੁਹਾਨੂੰ ਲੱਗਦਾ ਪੰਜਾਬ ਵਿੱਚ ਕਿਤੇ ਸਰਕਾਰ ਨਾਲ ਨੀ ਚੀਜ਼ ਹੈਗੀ ਇੱਥੇ ਤੇ ਕੋਈ ਚੈਨੀ ਚੋਰ ਨਹੀਂ ਡਰਦਾ ਸਰਕਾਰ ਤੋਂ ਕੋਈ ਜੁੱਤੀ ਚੋਰ ਨਹੀਂ ਡਰਦਾ ਤੁਸੀਂ ਸਾਧੂ ਸ਼ਰਮਣੀ ਕਾਲੀਦਲ ਤੋਂ ਕਿਹ ਜੰਦ ਪੀਰਦਾ ਭਾਈ ਇੰਨਾ ਕਾਲੋ ਦ ਭਾਈ ਇਹ ਤਾਂ ਹੁਣ ਉੱਥੇ ਵਾਲਾ ਕੇਸ ਖੁੱਲ ਗਿਆ ਪੰਜਾਬ ਵਾਲਾ ਐਕਸਾਈਜ਼ ਵਾਲਾ ਇੱਥੇ ਅਫਸਰ ਆਉਣੇ ਸ਼ੁਰੂ ਹੋ ਗਏ ਤੇ ਮੀਟਿੰਗਾਂ ਹੁਣ ਵਿਚਾਰਾ ਅੱਜ ਵੀ ਕਿਤੇ ਚੀਫ ਸੈਕਟਰੀ ਨਾਲ ਘੁੰਮਦਾ ਫਿਰਦਾ ਜਿਹੜਾ ਵਿੱਤ ਮੰਤਰੀ ਐਕਸਾਈਜ਼ ਦਾ ਵਿਭਾਗ ਉਹਦੇ ਕੋਲੇ ਸੀ ਲੱਗਦਾ ਨਹੀਂ ਥੋੜਾ ਤੇ ਹੁਣ ਪਤਾ ਨਹੀਂ ਕਦੋਂ ਆ ਕੇ ਅਗਲਿਆਂ ਨੇ ਕਿਉਂਕਿ ਹੁਣ ਤਾਂ ਕਲੀਅਰ ਹੋ ਗਿਆ ਤਾਂ ਪਿੱਛੇ ਉਹ ਕਹਿੰਦੇ ਬੈੱਡਰੂਮ ਚ ਵੜ ਗਿਆ ਤੋਂ ਬਾਥਰੂਮ ਚ ਵੜ ਗਿਆ ਸੀ ਕੇ ਜਰੀਆ ਨੇ ਜਿੱਦਣ ਉੱਥੇ ਟੀਮ ਗਈ ਐ ਇੱਥੇ ਵਾਲੇ ਵੀ ਹੁਣ ਡਾਈ ਡੰਗ ਚ ਤੁਹਾਨੂੰ ਬਾਥਰੂਮਾਂ ਤੇ ਲੱਭਣਗੇ ਲੱਗਦਾ ਨਹੀਂ ਓੱਖਾਂ ਹੋ ਜਾਊਗਾ ਪਹਿਲਾਂ ਇਕੱਠੇ ਲੜਦੇ ਰਹੇ ਉਹ ਬੀਜੇਪੀ ਤੇ ਸ਼੍ਰੋਮਣੀ ਕਾਲੀਦਾ ਲ ਹੁਣ ਵਕਤੋ ਵਕਤ ਨਹੀਂ ਲੜਾਈ ਜਿਹੜੀ ਹੁੰਦੀ ਐ ਉਹ ਸੂਲਾਂ ਦੀ ਹੁੰਦੀ ਅਸੀਂ ਕੁਝ ਮੁੱਦੇ ਉਹਨਾਂ 'ਕੇ ਰੱਖੇ ਸੀ ਕਿ ਜੇ ਇਹਨਾਂ ਤੇ ਤੁਹਾਡੀ ਸਹਿਮਤੀ ਐ ਤੇ ਸਾਡਾ ਮੁੱਦਾ ਸੀ ਬੰਦੀ ਸਿੰਘਾ ਦਾ ਮੁੱਦਾ ਸੀ ਸਵਦਾੰ ਦਾ ਤਬਦੀਲੀ ਨਾ ਹੋਵੇ ਮੁੱਦਾ ਸੀ ਜੋ ਦੇਸ਼ ਦੇ ਵਿੱਚ ਮਿਨੋਰਟੀ ਦਾ ਗੜਾ ਘੁੱਟਿਆ ਜਾ ਰਿਹਾ ਉਹ ਮੁੱਦੇ ਸੀ ਉੱਥੇ ਸਹਿਮਤੀ ਹੋ ਜਾਂਦੀ ਤੇ ਲੜੀਦਾ ਸਾਦੀ ਸੀ ਸਾਡੀ ਮੁੱਦਿਆਂ ਬਿਦਾਈ ਤੇ ਕਿਸਾਨੀ ਮੁੱਦੇ ਦੀ ਤਾਂ ਮੈਂ ਮੇਨ ਗੱਲ ਕਰ ਰਿਹਾ ਕਿ ਸਾਡੇ ਵਾਸਤੇ ਤਾਂ ਕਿਸਾਨੀ ਵਾਸਤੇ ਐਨਡੀਓ ਚੋਂ ਬਾਹਰ ਆਏ ਕਿਸਾਨੀ ਵਾਸਤੇ ਬੀਬਾ ਹਰਸ਼ੀਮਰਤ ਕੋਲ ਬਾਦਲ ਨੇ ਇੱਕ ਕੈਬਨਟ ਦੀ ਬਜਾਰਤੋਸਤੀ ਹੋ ਜਾਂਦਾ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਠੀਕ ਹੈ ਗੁਰਦਾਸਪੁਰ ਵਾਸਤੇ ਸਭ ਤੋਂ ਪਹਿਲਾ ਤਾਂ ਜੀ ਤਨਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਮਹਾਜਨ ਸਾਹਿਬ ਦਾ ਸ਼ਹਿਰੀ ਪ੍ਰਧਾਨ ਜੀ ਦਾ ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼ਰੋਮਨੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਆ ਭਾਈਚਾਰਕ ਸਾਂਝ ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਇਆ ਤੇ ਕੱਲ ਰਾਮ ਨੌਮੀ ਦੀਆਂ ਉਹਦੀਆਂ ਮੈਂ ਸਮੂੱਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਇਹ ਸਾਰੀ ਸਿਆਸੀ ਪਾਰਟੀਆਂ ਜਮਾਤਾਂ ਇਹ ਬਾਰਡਰ ਦਾ ਇਲਾਕਾ ਇਹਦੀਆਂ ਆਪਦੀਆਂ ਵੱਖ-ਕਿਸਮ ਦੀਆਂ ਮੁਸ਼ਕਿਲਾਂ ਤਾਂ ਨੇ ਔਰ ਇਨ੍ਹਾਂ ਮੁਸ਼ਕਿਲਾਂ ਚ ਪਾਕਿਸਤਾਨ ਨੇ ਹਮੇਸ਼ਾ ਆਪਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਸ ਲਈ ਇੱਥੇ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਬਹਾਲ ਰੱਖਣਾ ਸਾਡਾ ਸ਼ਰੋਮਨੀ ਅਕਾਲੀ ਦਲ ਦਾ ਮੋਢਲਾ ਤੇ ਪਹਿਲਾ ਫਰਜ ਹੈ ਔਰ ਜੋ ਮੈਂ ਸਮਝਦਾ ਹਾਂ ਡਾਕਟਰ ਚੀਮਾ ਸਾਹਿਬ ਡਾਕਟਰ ਦਿਲਜੀਤ ਸਿੰਘ ਚੀਮਾ ਸਾਹਿਬ ਜਿਨ੍ਹਾਂ ਦੀ ਇਹ ਜਨਮ ਭੂਮੀ ਆ ਇਹ ਇਸ ਰੋਲ ਨੂੰ ਸਭ ਤੋਂ ਬਿਹਤਰ ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੰਗਾਈ ਨਾਲ ਇਸ ਮਸਲੇ ਨੂੰ ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ ਮਗਰ ਕਿਤੇ ਇਹ ਵੀ ਦੱਸਿਓ ਕਦੇ ਕੋ ਬਟਾਲੇ ਵਾਸਤੇ ਬੋਲਿਆ ਕੋ ਗਲ ਸਿਆਣੀ ਕੀਤੀ ਆ ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ ਉਹ ਤਾਂ ਬੋਲ ਕੇ ਹੀ ਨਹੀਂ ਕੁਛ ਰਾਜੀ ਤੇ ਜਦ ਜਾ ਕੇ ਪਾਰਲੀਮੈਂਟ ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ ਪਠਾਨਕੋਟ ਦੇ ਕੰਡੀ ਇਲਾਕੇ ਦੇ ਜਿਹੜੇ ਬੱਕਰੇ ਉਹ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰਖਣੀ ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ ਗੁਰਦਾਸਪੁਰ ਹਲਕੇ ਦਾ ਹੋ ਸਕਦਾ ਅੱਗੇ ਵੀ ਆਪਾਂ ਚਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ ਫਿਲਮ ਆ ਗਈ ਗੱਦਰ ਗੱਦਾਰ ਕੀ ਗੱਦਰ ਜਿਹੜੀ ਵੀ ਸੀ ਤੇ ਇਧਰ ਆਲੇ ਨਾਲ ਤੱਕ ਗਦਾਰੀ ਹੋ ਗਈ ਮਤਲਬ ਇਧਰ ਆਲੇ ਨੂੰ ਤਾਂ ਰੋਲ ਕਿਥੇ ਵੀ ਨਹੀਂ ਮਿਲਿਆ ਇਤਲੀ ਐਮਪੀ ਦੀ ਬੜੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਔਰ ਮੈਂ ਆਸ਼ ਕਰੂੰਗਾ ਉਮੀਦ ਕਰੂੰਗਾ ਕਿ ਚਾਹੇ ਉਹ ਡੇਰਾ ਬਾਬਾ ਨਾਨਕ ਸਾਹਿਬ ਤੋਂ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉੱਚੇ ਵੀਜ਼ਾ ਫ੍ਰੀ ਮਤਲਬ ਇੱਕ ਪਾਸ ਦੇ ਰਹੀਂ ਮਤਲਬ ਫ੍ਰੀ ਮੂਵਮੈਂਟ ਇਹ ਨਹੀਂ ਕਿ ਲੋਕ ਘਰ ਆਉਂਦੇ ਉੱਥੇ ਜਾ ਕੇ ਜਿਹੜਾ ਸਿਸਟਮ ਹੈ ਉਸ ਨੂੰ ਨਹੀਂ ਪਸੰਦ ਕਰਦੇ ਗੁਰੂ ਘਰ ਜਾਣਾ ਉੱਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਉਸ ਆਵਾਜ਼ ਨੂੰ ਵੀ ਬੁਲੰਦ ਕਰਨਗੇ ਔਰ ਇਹ ਉਹ ਧਰਤੀ ਹੈ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਨਾਲ ਤੇ ਬੰਦੀ ਸਿੰਘ ਦਾ ਵਾਅਦਾ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਤੋਂ ਕੀਤੇ ਕਰਕੇ ਮੁੱਕਰੇ ਸੀ ਸੋ ਇਹ ਸਾਰੀ ਗੱਲਾਂ ਇਹ ਸਾਰੀਆਂ ਜ਼ਿੰਮੇਵਾਰੀਆਂ ਵਹ ਸਮਝਦਾ ਕਾਬਲ ਵਕੀਲ ਨੇ ਤਜਰਬੇਕਾਰ ਵਕੀਲ ਨੇ ਤੁਸੀਂ ਇਹ ਵੇਖ ਲਓ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕੇਸ ਕਿਸਮ ਨਾਲ ਕਦਰ ਕਰਦਾ ਕਿ ਇਥੋਂ ਦਾ ਜੰਪਲ ਹੋਵੇ ਤੇ ਇਹਨਾਂ ਨੂੰ ਰੋਪੜ ਆਲਿਆਂ ਨੇ ਵੀ ਆਪਣਾ ਕੇ ਆਪ ਦਾ ਐਮ.ਐਲ.ਏ ਬਣਾਇਆ ਔਰ ਸਰਕਾਰ ਚ ਬਾਦਲ ਸਾਹਿਬ ਨੇ ਇਹਨਾਂ ਨੂੰ ਵਿਚਾਰਤ ਦਿੱਤੀ ਇਹਨਾਂ ਦੀ ਕਾਬਲੀਅਤ ਹੈ ਸੋ ਚੰਗਾ ਵਕੀਲ ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ ਕਮਜ਼ੋਰ ਵਕੀਲ ਗੁਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ ਮੇਰੀ ਤਰ੍ਹਾਂ ਜਿਹੜੇ ਇਲੈਕਸ਼ਨ ਆਪਣੇ ਪਾਰਟੀਆਂ ਨੇ ਉਮੀਦਵਾਰ ਉਤਾਰੇ ਨੇ ਉਹ ਸਾਰੇ ਮੌਜੂਦਾ ਮੰਤਰੀ ਨੇ ਔਰ ਐਮ.ਐਲ.ਏ ਨੇ ਲੱਗਦਾ ਨਹੀਂ ਕਿ ਜੇ ਅਸਤੀਫਾ ਨਾ ਦਿੱਤਾ ਇਹਨਾਂ ਨੇ ਤੇ ਇਲੈਕਸ਼ਨ ਪ੍ਰਭਾਵਿਤ ਹੋ ਸਕਦੇ ਉਹ ਜਿਹੜਾ ਇਹ ਭਗਵੰਤ ਮਾਨ ਹੈ ਨਾ ਬੜਾ ਚਰਾਰਤੀ ਕਿਸਮ ਦਾ ਬੰਦਾ ਇਹਨੂੰ ਪਤਾ ਹੈ ਸਾਰੀ ਹਰਨੇ ਤੇ ਇਹਨੂੰ ਆ ਕਿ ਚਲੋ ਮਹੀਨਾ ਦੋ ਮਹੀਨਾ ਹੋਰ ਝੰਡੀ ਝੁੰਡੀ ਲੈ ਕੇ ਫਿਰੀ ਜਾਣ ਮੁੜ ਕੇ ਨੇ ਹੌਲੀ ਦੇਣੀ ਕਹਿ ਦੇਣਾ ਕਿ ਜੀ ਇਹਨਾਂ ਨੂੰ ਤਾਂ ਲੋਕ ਪ੍ਰਵਾਣ ਨਹੀਂ ਨਹੀਂ ਕਰਦੇ ਤਾਂ ਹਾਰ ਗਏ ਸਾਰੇ ਇਹਨਾਂ ਦੀ ਵਜ੍ਹਾ ਇਹਨੇ ਅਸਤੀਫਾ ਲੈ ਲੈਣਾ ਸਭ ਦਾ ਚਲੋ ਤੁਸੀਂ ਚਾਹੁੰਦੇ ਹੋ ਲੋਕ ਚਾਹੁੰਦੇ ਆ ਕਿ ਪਹਿਲਾਂ ਲੈ ਕੇ ਅਸਤੀਫਾ ਦੇ ਕੇ ਕੰਮ ਕਰੋ ਖੜ ਚੋ 2 ਮਹੀਨੇ ਦੋ ਦੀ ਕਹਾਣੀ ਅਸਤੀਫਾ ਤਾਂ ਦੇਣਾ ਪੈਣਾ ਹੀ ਹੈ ਇਹਨਾਂ ਨੂੰ ਜੀਤਾ ਸਾਹਿਬ ਜੇ ਗੱਲ ਕੀਤੀ ਜਾਵੇ ਤਾਂ ਰਾਜਨੀਤਿਕ ਲੋਕਾਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੁੰਦਾ ਕਿ ਸਾਡੇ ਮੁੱਦੇ ਉਠਾਉਣਗੇ ਪਰ ਅੱਜ ਦੀ ਰਾਜਨੀਤੀ ਕਿੱਦਾਂ ਦੇਖਦੇ ਹੋ ਕਿ ਆਪਸੀ ਰੰਜਿਸ਼ ਪਾੜੀਆਂ ਹੀ ਆਪ ਹੀ ਇਹ ਨੁਕਤੇ ਚੁੱਕਦੇ ਨੇ ਉਹ ਥੋੜਾ ਤੇ ਮਾਮੀ ਭਾਂਜਾ ਦਾ ਕੁਝ ਨਹੀਂ ਜਾਂਦਾ ਜੀ ਉਹ ਥੋੜਾ ਥੋੜੀ ਵੀ ਮਿਹਰਬਾਨੀ ਉਹਦੀ ਜ ਤੁਸੀਂ ਵੀ ਸਿੱਧੀ ਖਬਰ ਲਾ ਕੇ ਰਾਜੀ ਨਹੀਂ ਚੀਤੀ ਤੁਸੀਂ ਸਵਾਲ ਉਹ ਜੇ ਪੁੱਛਦੇ ਹੋ ਫਿਰ ਤੁਸੀਂ ਵੀ ਸਵਾਦ ਲੈਣ ਦੇ ਚੱਕਰ 'ਚ ਬਾਵਾ ਸਵਾਦ ਲਈ ਜੰਨੇ ਉਹ ਖਬਰਾਂ ਲਿਖਦੇ ਹੋ ਚਾਹੀਦਾ ਤਾਂ ਨਹੀਂ ਸੀਐਮ ਆਨਸਾ ਜਿਹੜੇ ਨੇ ਉਹਨਾਂ ਦਾ ਵਹਿ ਚਿਹਰਾ ਉੱਤਰ ਗਿਆ ਕਹਿੰਦੇ ਨੇ ਕਿ ਮੈਂ ਦਿੱਲੀ ਗਿਆ ਸੀ ਤੇ ਕੇਜਰੀਵਾਲ ਸਾਹਿਬ ਨਾਲ ਮੁਰਾਕਬਾ ਕਰਨ ਹੀ ਸ਼ੀਸ਼ਾ ਬੜਾ ਗੰਦਾ ਸੀਗਾ ਵਿੱਚ ਉਹਦੀ ਗੱਲ ਨਹੀਂ ਕੀਤੀ ਹੋ ਰਹੀ ਤੇ ਟੈਲੀਫੋਨ ਤੋਂ ਨਾਲ ਗੱਲ ਕਰਾਈ ਹੈ ਤੇ ਇਤਾਂ ਲੱਗਦਾ ਕਿ ਜਿੱਦਾਂ ਸੀਐਮ ਜਿਹੜੇ ਨੇ ਦਿੱਲੀ ਦੇ ਉਹਨਾਂ ਦੇ ਨਾਲ ਅੱਤਵਾਦੀਆਂ ਵਰਗਾ ਸਲੂਟ ਹੋ ਰਿਹਾ ਇਹ ਕਹਿਣਾ ਉਹਨਾਂ ਦਾ ਤੁਸੀਂ ਕਿਹਦੇ ਨਹੀਂ ਬੇਖੋ ਮਾਨ ਸਾਹਿਬ ਦੀ ਗੱਲ ਬੜੀ ਗੰਭੀਰਤਾ ਨਾਲ ਲਿਆ ਕਰੋ ਸ਼ੀਸ਼ਾ ਉਹਨਾਂ ਨੇ ਆਪ ਦਾ ਨਹੀਂ ਸਾਫ਼ ਕੀਤਾ ਸੀ ਕਿ ਪੂਰੇ ਵਾਲਾ ਸ਼ੀਸ਼ੇ ਦੀ ਗੱਲ ਕਰਦੇ ਨੂੰ ਕੋਈ ਵੈਸੇ ਉਹਨਾਂ ਦਾ ਸ਼ੀਸ਼ੇ ਨਾਲ ਬੜਾ ਪਿਆਰ ਹੈ ਇਸ ਲਈ ਆਪਾਂ ਮਾਨ ਸਾਹਿਬ ਦੀ ਤਾਂ ਮੈਂ ਫਿਰ ਉਹਨਾਂ ਦੇ ਨਿਆਣੇ ਨਹੀਂ ਉਹਨਾਂ ਨੂੰ ਸੀਰੀਅਸਲੀ ਲੈਣ ਦੇ ਹਾਂਜੀ ਉਹ ਮੇਰਾ ਵੀ ਕੋਈ ਪਤਾ ਨਹੀਂ ਜੋ ਅੱਗੇ ਵੇਖੋ ਪੰਜਾਬ 'ਚ ਸ਼ਰਾਬ ਦੀ ਛੇਲ ਕਿੰਨੀ ਵੱਧ ਗਈ ਹੈ ਇਹ ਮਾਨ ਸਾਹਿਬ ਦੀ ਬਦੌਲਤ ਹੀ ਆ ਸਕੂਲ ਤਾਂ ਖੁੱਲਿਆ ਨਹੀਂ ਕਾਲਜ ਖੁੱਲਿਆ ਨਹੀਂ ਅੱਜ ਹੀ ਖਬਰ ਲੱਗੀ ਹੈ ਨਾ ਕਿਵੇਂ ਡੈੱਡ ਬਾਡੀ ਦੇ ਨਾਲ ਇੱਕ ਪੇਸ਼ੈਂਟ ਪਿਆਇਆ ਤੇ ਕਹਿੰਦੇ ਜਿਹੜਾ ਅਸੀਂ ਹੈਲਥ ਦਾ ਇਨਕਲਾਬ ਲਿਆਵਾਂਗੇ ਜੇਕਰ ਤੁਸੀਂ ਬਟਾਲਾ ਸ਼ਹਿਰ ਇੱਕ ਬੜਾ ਇੰਪੋਰਟੈਂਟ ਇਤਿਹਾਸਿਕ ਸ਼ਹਿਰ ਹੈ ਤੁਸੀਂ ਹਾਲਾਤ ਇੱਥੋਂ ਦੇ ਸਕੂਲਾਂ ਦੇ ਵੀ ਜਾਣਦੇ ਹੋ ਜੀ ਬੇਸਿਕ ਫੈਸ ਮੈਨੀਟੀਆਂ ਦੇ ਵੀ ਜਾਣਦੇ ਹੋ ਔਰ ਹਸਪਤਾਲਾਂ ਦੇ ਵੀ ਜਾਣਦੇ ਕੋਈ ਬਦਲਾਵ ਹੈ ਇਸ ਲਈ ਬਦਲਾਵ ਦੇ ਨਾਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤ ਮਾਨ ਹੈ ਔਰ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਮਿਸਿਸ ਜਸਵੰਤ ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਟਾਊਟ ਥੈਂਕ ਯੂ